ਦੋ ਸੌ ਗ੍ਰਾਮ ਅੰਬ ਹਲਦੀ, ਦੋ ਸੌ ਗ੍ਰਾਮ ਸੁੰਢ, ਦੋ ਸੌ ਗ੍ਰਾਮ ਮੇਥੇ, ਤਿੰਨੇ ਚੀਜ਼ਾਂ ਪੀਸ ਲਓ। ਤਿੰਨੇ ਚੀਜ਼ਾਂ ਪੀਸ ਕੇ ਸਮਾਰ ਕੇ ਇੱਕ ਗਲਾਸ ਭੇਡਾਂ ਦਾ ਦੁੱਧ ਹੋਵੇ, ਉਹਨੂੰ ਵਿੱਚ ਕਾੜਨਾ, ਖੋਏ ਵਾਂਗੂ ਬਣਾਉਣਾ। ਤਿੰਨੇ ਚੀਜ਼ਾਂ ਵਿੱਚ ਪਾ ਕੇ ਨਾ ਕਾੜ ਲਓ ਐਨ, ਜਦੋਂ ਗਾੜਾ ਹੋ ਜੇ ਤੇ ਉਹਦੀਆਂ ਗੋਲੀਆਂ ਬਣਾ ਲਓ ਛੋਟੇ ਛੋਟੀਆਂ, ਜਿਵੇਂ ਰੀਠੇ ਦੀ ਹਿੜਕ ਹੁੰਦੀ ਓਡੀ ਬਣਾ ਲਓ, ਜਿੱਡੀ ਲੰਘ ਸਕੇ ਓਡੇ ਓਡੇ ਗੋਲੀਆਂ ਬਣਾ ਕੇ ਤੁਸੀਂ ਫਰਿੱਜ 'ਚ ਰੱਖ ਲਓ। ਉਹ ਦੋ ਟਾਈਮ ਲੈਣੀ ਹੈ ਗਊ ਦੇ ਦੁੱਧ ਨਾਲ, ਤੇ ਇਹ ਜਿਹੜਾ ਆਪਣਾ ਜੋੜਾਂ ਦਾ ਦਰਦ ਹੈ ਜਾਂ ਗਠੀਆ ਹੈ ਜਾਂ ਕਿਤੇ ਵੀ ਦਰਦ ਹੈ, ਇਹ ਤੁਹਾਡਾ ਸਾਰਾ ਠੀਕ ਹੋ ਜਾਊ। ਧੰਨ ਧੰਨ।